ਢੇਰੀ ਕੁਫ਼ਰੀ ਮੋਹਨ ਦੀ ਆਪਾਂ ਵੇਚਤੀ ਆ ਰਾਤੀ ਕਰਕੇ ਕਾਂਡ ਚੋਰ ਲੈ ਗਈ ਉਹ ਅਗਲੇ ਤਾਰ ਪੱਟ ਕੇ। ਇੱਥੇ ਕਿ ਥੋੜੀ ਜਿਹੀ ਛੱਡ ਜਾ ਕਰੋ ਤਾਂ ਕਿ ਜਿਹੜਾ ਜੋੜ ਪਾ ਕੇ ਮੁੜ ਕੇ ਜੁੜਦੀ ਸੌਖੀ ਹੋ ਜਾਵੇ। ਲੱਗਾ ਜੀ ਅੰਕਲ ਆਪਣਾ ਵੀ ਟਾਇਰ ਚਾੜਨ ਆ, ਚੱਲਦਾ ਜੀ ਗ੍ਰੇਡਰ ਆਪਣਾ ਜਾਂਦਾ ਤੂੰ ਉਡਾਉਂਦਾ। ਸਤਿ ਸ਼੍ਰੀ ਅਕਾਲ ਜੀ ਵੀਰ ਸਾਰਿਆਂ ਨੂੰ। ਆ ਗਏ ਸੀ ਆਪਾਂ ਮੋਟਰ ਤੇ ਤੇ ਚੱਲੀ ਜਾਂਦਾ ਕੰਮ। ਥੋੜ੍ਹਾ ਜਿਹਾ ਥਾਂ ਜਿਹੜਾ ਛੱਡਿਆ ਹੋਇਆ ਸੀਗਾ ਉੱਥੇ ਤੇ ਪੱਠੇ ਬੀਜਦੇ ਭਾਜੀ ਨੇ ਸਵੇਰੇ, ਤੇ ਬਾਕੀ ਇੱਧਰ ਆਇਆ ਹੋਇਆ ਚਾਚਾ ਆਪਣਾ ਇਹ, ਤੇ ਇਹਨੇ ਖਰੀਦੀ ਆ ਢੇਰੀ ਕੁਫ਼ਰੀ ਮੋਹਨ ਦੀ, ਆਪਾਂ ਵੇਚਤੀ ਆ ਬਸ। ਤੇ ਇਹਦੇ ਨਾਲ ਬੰਦੇ ਆ ਗਏ ਆ ਨਾਲ ਪੱਲੇਦਾਰ, ਤੇ ਥੋੜ੍ਹੀ ਦੇਰ ਨੂੰ ਆਪਾਂ ਬਸ ਲੇਬਰ ਲਾ ਦੇਣੀ ਆ, ਭਰਾਈ ਸ਼ੁਰੂ ਕਰਾ ਦੇਣੀ ਆ। ਤੇ ਗ੍ਰੇਡਰ ਆਪਣਾ ਜਿਹੜਾ ਉਹ ਗਿਆ ਹੋਇਆ ਭਾਜੀ ਕੋਲ, ਇਸ ਕਰਕੇ ਤੇ ਆਪਣੀ ਲੇਬਰ ਵੀ ਵਿਹਲੀ ਸੀ ਅੱਜ, ਤੇ ਇਹਦਾ ਕਰਕੇ ਆਪਾਂ ਢੇਰੀ ਵੱਲੋਂ ਲਾ ਦੇਣੇ ਸੀ, ਤੇ ਬਾਅਦ ਜਦੋਂ ਅਗਲੀ ਢੇਰੀ ਜਾਂ ਫਿਰ ਗ੍ਰੇਡਰ ਨਾਲ ਭਰ ਲਾਂਗੇ। ਤਾਂ ਕਰਕੇ ਆਪਣਾ ਆਪਦਾ ਬਾਰਦਾਨਾ ਵੀ ਆ ਗਿਆ ਤੇ ਲਵਾਉਣੇ ਇਹਨੂੰ ਵੀ। ਇੱਥੇ ਆਇਆ ਹੋਇਆ ਆਪਣਾ ਗਿਆਨੀ ਅੰਕਲ ਪੈਲੀ ਵਾਹੁਣ, ਮੱਕੀ ਲਾ ਦੇਣੀ ਅਸੀਂ ਆਪਾਂ ਤਿਆਰ ਕਰਕੇ। ਕਰੋ ਚੈੱਕ, ਆਉਂਦਾ ਕਿ ਨਹੀਂ ਝੋਟਾ। ਲੱਗੇ ਹੋਏ ਪਾਣੀ ਲਾਉਣ ਇੱਧਰ ਮੱਕੀ ਨੂੰ, ਜਿਹੜਾ ਕੱਲ੍ਹ ਰਹਿ ਗਿਆ ਸੀਗਾ, ਲਾਈਟ ਚਲ ਗਈ ਸੀ, ਤੇ ਅੱਜ ਸ਼ਾਇਦ ਹੋ ਜੂ ਕੰਪਲੀਟ। ਰਾਤੀ ਕਰਕੇ ਕਾਂਡ ਚੋਰ
ਤਾਰ ਹੀ ਜੋੜਨੀ ਆ ਇੱਕੋ ਛੋਟੀ ਜਿਹੀ, ਉਹਨੂੰ ਜੋੜ ਪਾਉਣ ਲੱਗੇ।
ਲੈ ਗਈ ਉਹ ਅਗਲੇ ਤਾਰ ਪੱਟ ਕੇ।
ਛੋਟੀ ਆ
ਵੀਰ ਇਦਾਂ ਨਾ ਕਰਿਆ ਕਰੋ, ਇੱਥੇ ਕਿ ਥੋੜੀ ਜਿਹੀ ਛੱਡ ਜਾ ਕਰੋ ਤਾਂ ਕਿ ਜਿਹੜਾ ਜੋੜ ਪਾ ਕੇ ਮੁੜ ਕੇ ਜੁੜਦੀ ਸੌਖੀ ਹੋ ਜਾਵੇ।
ਪਾਉਣ ਲੱਗੇ ਆ ਹੁਣ ਵੀ।
ਤੇ ਇੱਦਾਂ ਕੰਮ ਖਰਾਬ ਆ, ਵਿੱਚ ਡਿੱਗ ਜਾਂਦੀ ਫਿਰ ਆ ਥੋੜ੍ਹੀ ਜਿਹੀ ਮੋਟਰ ਕੱਢਣੀ ਪਈ ਹੁਣ ਤਾਂ ਨੂੰ। ਜ਼ਿਆਦਾ ਕੰਮ ਖਰਾਬ ਨਾ ਕਰਿਆ ਕਰੋ, ਜਿੰਨੀ ਵੱਢਣੀ ਹੁੰਦੀ ਉਹ ਤਾਂ ਵੱਢ ਲਿਆ ਕਰੋ ਤਾਂ ਕਿ ਜੋੜ ਪਾ ਲਿਆ ਕਰੀਏ, ਹਨਾ ਭਾਜੀ, ਵੀ ਸਾਡਾ ਵੀ ਕੰਮ ਚੱਲ ਜਾਵੇ। ਤੇ ਚੋਰ ਵੀਰਾਂ ਨੂੰ ਬੇਨਤੀ ਆ ਵੀ ਇੱਦਾਂ ਸਾਰੀ ਨਾ ਵੱਢ ਕੇ ਲਿਜਾਇਆ ਕਰੋ, ਥੋੜ੍ਹੀ ਜਿਹੀ ਛੱਡ ਜਾ ਕਰੋ ਯਾਰ ਬਾਹਰ। ਉਹ ਵੀ ਲੱਗ ਗਿਆ ਜੀ ਇਹਦੇ ਥੱਲੇ ਜੈਕ। ਆ ਗਿਆ ਅੰਕਲ ਆਪਣਾ ਪੈਲੀ ਵਾਹ ਕੇ ਤੇ ਲੱਗੀ ਇਹਦੀਆਂ ਸਟਿਪਣੀਆਂ ਲਾ ਕੇ ਸਾਈਡ ਕਰਨ। ਤੇ ਪਾ ਦੇਣੇ ਟਾਇਰ ਇਹਨੂੰ ਆਪਾਂ, ਟਾਇਰ ਪਾ ਦੇਣੇ ਆ, ਉਹ ਪਏ ਆਪਣੇ ਆ ਪਏ, ਇਹਦੇ ਵੀ ਬਦਲ ਦੇਣੇ। ਹਾਂ, ਇਹਦੇ ਛੋਟੇ ਵਾਲੇ, ਇਹਦੇ ਆਹ ਛੋਟੇ ਵਾਲੇ, ਇਹਦੇ ਪੰਦਰਾਂ ਵਾਲੇ ਆ, ਉਹਦੇ ਸੋਲਾਂ ਵਾਲੇ ਆ। ਗਿਆ ਜੀ ਇਹ ਵੀ ਅੱਜ ਜਿਹੜੇ ਕੱਲ੍ਹ ਆਲੂ ਪੱਟੇ ਮੱਕੀ ਵਾਲੀ ਪੈਲੀ ਆਪਦੇ ਵਾਲੀ ਤਿਆਰ ਕਰਕੇ ਉੱਧਰ ਜੋਤਾ ਡਾਉਣ। ਤੇ ਬਾਕੀ ਲੱਗਾ ਜੀ ਅੰਕਲ ਆਪਣਾ ਵੀ ਟਾਇਰ ਚਾੜਨ।
ਉੱਚੇ ਜੇ ਕਰ ਦਈਏ ਇਹਨਾਂ ਨੂੰ, ਅੱਗੇ ਤੇ ਜਵਾਕ ਜੇ ਲੱਗਣ ਲੱਗ ਗਏ ਇਹ। ਉਹ ਵੀ ਪਾ ਤਾ ਹੀ ਤੇ ਵੀ ਟਾਇਰ ਦੇ, ਉਹ ਵੀ ਅੰਕਲ ਨੇ ਖੋਲ ਲਿਆ ਈ ਉਹ। ਲੈ ਹਾਂ, ਮਿੱਟੀ ਮਿੱਟੀ ਡਿੱਗਦੀ। ਦੱਸੋ ਅੰਕਲ, ਕੱਲਾ ਹੀ ਲੱਗਾ ਹੋਇਆ?
ਨਹੀਂ, ਸੋਨੂੰ ਸੀਗਾ, ਉਹ ਸਮਾਨ ਫੜਾਉਣ ਚਲੇ ਗਿਆ।
ਫੇਰ ਠੀਕ ਆ, ਮੈਂ ਕਿਹਾ ਨਹੀਂ ਤਾਂ ਮੈਂ ਕਰਾ ਦਿੰਦਾ ਹੁਣ ਨਾਲ। ਤੇ ਇਹਦੇ ਟਾਇਰ ਵੀ ਬਸ ਉਹ ਖੜੇ, ਪਾ ਦੇਣੇ ਇਹਨੂੰ ਹੁਣ। ਗੁੱਡਈਅਰ ਵਾਲੇ ਜਿਹੜੇ ਕੰਪਨੀ ਵੱਲੋਂ ਆਏ, ਇਹਦੇ ਆਪਾਂ ਪਾਏ ਆ ਰੇਡੀਅਲ। ਇੱਧਰ ਆਪਾਂ ਆਪਣੇ ਬੰਦੇ ਲਾਏ ਹੋਏ, ਭਰਾਈ ਕਰਨੇ ਆ ਆਲੂ ਆਪਣੇ ਹੀ ਥੋੜ੍ਹੇ ਜਿਹੇ ਜਿਹੜੇ ਗਿੱਲੇ ਹੋ ਗਏ ਸੀਗੇ ਤੇ ਤਾਂ ਕਰਕੇ, ਤੇ ਇਹ 'ਚ ਗਲਿਆ ਆਲੂ ਸੀਗਾ ਥੋੜ੍ਹਾ ਜਿਹਾ ਵਿੱਚ, ਫਿਰ ਪਾਣੀ ਲੱਗਣ ਦਾ ਕਰਕੇ ਗਲ ਗਿਆ। ਇੰਨਾ ਕੋਈ ਇੱਕ ਰਾਤ ਦਾ ਅੱਜ। ਬਾਕੀ ਉੱਧਰ ਲੱਗੇ ਹੋਏ ਢੇਰੀ ਤੇ ਵੀ ਆਪਣੀ ਤੇ ਲੇਬਰ ਆਪਣੀ ਢੇਰੀ ਭਰਨ। ਕੁਫਰੀ ਮੋਹਨ ਵਾਲੀ ਖੋਲਦੀ ਸੀ, ਇਹਦਾ ਸੌਦਾ ਕਰਤਾ ਸੀ ਆਪਾਂ। ਅੱਗੇ ਹਲ ਲਾ ਕੇ ਰੋਟਾਵੇਟਰ ਪਾਉਣ, ਜਿਹੜੀ ਅੰਕਲ ਸਵੇਰੇ ਪੈਲੀ ਆ ਗਿਆ ਮੱਕੀ ਬੀਜਣ ਲਈ, ਉੱਥੇ ਮਾਰਨਾ ਰੋਟਾਵੇਟਰ। ਹੁਣ
ਇੱਕ ਨੂੰ ਘੁਮਾ ਕੇ ਖਾ ਜੀ।
ਰੋਟਾਵੇਟਰ ਨੇ ਨਿਕਲ ਜਾਣਾ ਵੈਸੇ ਤਾਂ।
ਨਹੀਂ, ਰੋਟਾਮੀਟਰ ਨਾਲ ਨਹੀਂ ਖਿੱਚਣੀ,
ਨਹੀਂ ਕਰਾ ਹੀ ਲੈਣਾ।
ਮੁੜ ਕੇ ਪਰੜਾ ਵਿੰਗਾ ਹੋ ਜਾਣਾ।
ਆ ਵੀ ਮਿੱਤਰੋ, ਆਏ ਸੀ ਆਪਾਂ ਇੱਧਰ ਭਾਜੀ ਵਾਲੀ ਮਟਰ ਤੇ ਆ। ਆ ਖੜਾ ਛਪੰਜਾ ਵੀਹ ਆਪਣਾ ਤੇ ਆ ਚੱਲਦਾ ਹੀ ਗ੍ਰੇਡਰ ਆਪਣਾ, ਚੈੱਕ ਕਰ ਸਕਦੇ ਤੁਸੀਂ। ਆਉਂਦਾ ਮਾਲ ਇੱਥੇ ਆਈ ਜਾਂਦਾ ਆਪਣਾ ਰਾਸ਼ਨ। ਆ ਆਉਂਦਾ ਈ ਉਹ ਸੀਡ ਤੇ ਇੱਧਰ ਆਉਂਦੀ ਗੋਲੀ ਤੁਰੀ ਆਉਂਦੀ ਉਹ। ਤੇ ਇੱਥੇ ਜਿਹੜਾ ਕੱਟ ਵਾਲਾ ਦਾ ਹਰਾ ਦਾਣਾ, ਇੱਥੇ ਆਪਣੀ ਮਿੱਟੀ ਡਿੱਗੀ ਜਾਂਦੀ। ਗਲਿਆ ਆਲੂ ਤੇ ਟੋਕਰੀ ਬਾਲਟੀ ਚ ਨਾਲੋਂ ਨਾਲ ਹੀ ਕੱਢੀ ਤੁਰੀ ਜਾਂਦੇ ਇਹ ਨਾਲ ਦੀ ਨਾਲ ਹੀ। ਆ ਬਸ ਤੁਸੀਂ ਲੱਗੇ ਰਹੋ। ਰਹਿ ਗਈ ਢੇਰੀ ਅੱਧੀ, ਭਰ ਦੇਣ ਲੱਗੇ ਈ ਉਹ ਤਿੰਨਾਂ ਸਾਈਜ਼ਾਂ 'ਚ ਗੋਲੀ, ਸੀਡ ਤੇ ਰਾਸ਼ਨ। ਚੱਲੀ ਜਾਂਦਾ ਕੰਮ। ਆਉਂਦੇ ਹੀ ਝੋਟੇ ਖੋਰੂ ਆਪਣੇ ਸੱਠ ਨੂੰ ਵੀ ਪਾ ਕੇ ਵੱਡੇ ਟਾਇਰ ਆਪਾਂ ਜਿਹੜੇ ਇਹਦੇ ਆਪਣੇ ਵਾਲੇ ਅਸਲੀ ਸਟਿੱਪਣੀਆਂ ਲਾ ਕੇ ਤੇ ਕਰਤਾ ਹੀ ਨਾਲ ਹੀ ਕੰਮ ਕਿਹੜਾ ਇਹਦਾ ਵੀ। ਚੱਲ ਵੀ ਮਿੱਤਰਾ, ਹੋ ਜਾ ਹੁਣ ਜ਼ੋਰ ਵਰਕਾ ਜਾਣਾ ਹੀ ਤੇਰਾ, ਬਥੇਰਾ ਚੱਲ ਲਿਆ ਤੂੰ ਮਜੇ ਮਜੇ ਡਿੱਗਰ ਤੇ। ਉਧਰ ਆਪਣਾ ਨੱਬੇ ਬਾਰਾਂ ਫੁੱਟਾ ਰੋਟਾਵੇਟਰ ਉਹਦੇ ਮਗਰ ਆ ਤੇ ਨੌ ਫੁੱਟਾ ਆਪਣਾ ਇਹਦੇ ਮਗਰ ਆ ਵੀਰ ਜੀ।
ਤੇ ਆਹ ਰੋਡ ਦਾ ਕਰਕੇ ਸੀਗਾ ਥੋੜਾ ਜਿਹਾ ਕਰਤਾ ਇਹ ਵੀ ਸਿੱਧਾ, ਉਦੋਂ ਨਾਲਾ ਬਣਿਆ ਸੀ ਤਾਂ ਕਰਕੇ। ਕਰੋ ਚੈੱਕ, ਜਾਂਦਾ ਤੂੰ ਉਡਾਉਂਦਾ ਕਰੀ ਜਾਂਦਾ ਕਿ ਨਹੀਂ ਐ ਬਰੀਕ। ਤੇ ਇੱਥੇ ਆਪਣਾ ਸੜਕ ਦਾ ਕਰਕੇ ਵੀ ਥੋੜਾ ਜਿਹਾ ਚੀਕਣੀ ਮਿੱਟੀ ਉਦੋਂ ਥੱਲੇ ਵੱਟੀ ਹੋਈ ਸੀ ਥੋੜੀ ਜਿਹੀ, ਉੱਥੋਂ ਕੋ ਲਾਲ ਲਾਲ ਜੀ ਤਾਂ ਲੱਗਣ ਡਈ ਪੈਲੀ ਦੀ। ਲੋ ਵੀ ਹੋ ਜਾਂਦਾ ਅੰਕਲ ਵੀ ਬਾਹਰ, ਉਹ ਜਾਊਗਾ ਉਧਰਲੇ ਖੱਤਿਆਂ 'ਚ, ਉੱਥੇ ਵੀ ਰਹਿੰਦਾ ਮਾਰਨ ਵਾਲਾ ਹਜੇ। ਆ ਹੁਣ ਦੋ ਵਾਰ ਬੈਕ ਕਰ ਕਰਕੇ ਤਿੰਨ ਵਾਰ ਗੁੱਠ ਦਾ ਕਰਕੇ ਵੀ ਇੱਥੇ ਜਦੋਂ ਆਪਾਂ ਉਹਦਾ ਰੂਟਾਵੇਟਰ ਚੱਕ ਦਈਦਾ ਤੇ ਇੱਕ ਟੋਇਆ ਪੈ ਜਾਂਦਾ ਪਿਛਲੇ ਬੰਨੇ, ਢੇਰੀ ਜਿਹੀ ਲੱਗ ਜਾਂਦੀ। ਦੋ ਤਿੰਨ ਵਾਰ ਬੈਕ ਕਰ ਕਰਕੇ ਭਾਜੀ ਨੇ ਫੇਰ ਕੱਢਿਆ ਬਾਹਰ ਵੀ ਢੇਰੀ ਜਿਹੀ ਨਾ ਲੱਗਿਆ। ਚਲੋ ਥੋੜਾ ਮਾੜਾ ਮੋਟਾ ਰਹਿ ਜਾਂਦਾ ਫੇਰ ਬਾਈ ਢੇਰੀ ਨਹੀਂ ਬਣਦੀ, ਉੱਦਾਂ ਟੋਆ ਪੈ ਕੇ ਢੇਰੀ ਬਣ ਜਾਂਦੀ ਤੇ ਉਹ ਸਹੀ ਨਹੀਂ ਲੱਗਦਾ, ਮੁੜ ਕੇ ਬਾਅਦ 'ਚ ਵੀ ਤੰਗ ਕਰਦਾ ਇਸ ਕਰਕੇ। ਤੇ ਬਾਕੀ ਚੱਲਿਆ ਭਾਜੀ ਵੀ ਹੁਣ ਉਧਰਲੀ ਮੋਟਰ ਤੇ ਹੀ, ਚੱਲਦੇ ਆਪਾਂ ਵੀ ਮਗਰ। ਆ ਗਏ ਆਪਾਂ ਆਪ ਝੋਟੇ ਤੇ, ਤੇ ਮਾਰਦੇ ਰੂਟਾਵੇਟਰ ਆਪਾਂ ਇਹਦਾ। ਪਹਿਲਾਂ ਮੀਡੀਅਮ ਪਾਇਆ ਹੋਇਆ ਤੇ ਇੱਕੀ ਬਾਈ ਸੌ ਚੱਕਰ ਤੇ ਚੱਲਣ ਡਿਆ ਇਸ ਟਾਈਮ, ਨਾਲ ਹੀ ਉਹ ਸੱਠ ਵੀ ਚੱਲਣ ਡਿਆ ਆਪਣਾ। ਉਹ ਵੀ ਮਿੱਤਰੋ ਬੇਰ ਖਾ ਲਓ, ਬੇਰ ਆ ਗਏ ਆ। ਉਹ ਲੱਗੀ ਬੇਰੀ, ਭਾਈ ਤੋੜ ਕੇ ਲਿਆਇਆ। ਲਓ ਵੀ ਕੱਢ ਲਏ ਇਧਰੋਂ ਵੀ ਦੋਵੇਂ, ਇੱਕ ਮਗਰ ਆਉਂਦਾ ਤੇ ਇੱਕ ਆ ਮੋਹਰੇ। ਤੇ ਹੁਣ ਚੱਲੇ ਉਹ ਦੂਜੇ ਬੰਨੇ ਨੂੰ, ਥੋੜਾ ਜਿਹਾ ਥਾਂ ਉਧਰ ਆ ਦੋ ਕੁ ਕਿੱਲਿਆਂ ਦਾ, ਉਹ ਕੱਢ ਕੇ ਤੇ ਫਿਰ ਬਾਹਰ ਵਿਹਲੇ ਹੋ ਜਾਣੇ ਇਹ। ਆਹ ਝੋਟਾ ਤੇ ਚੱਲਦੇ ਆਪਾਂ ਵੀ ਨਾਲ ਹੀ। ਇਹ ਦਸ ਫੁੱਟ ਆ, ਅੱਗੇ ਮੈਨੂੰ ਲੱਗਦਾ ਮੈਂ ਵੀਡੀਓ 'ਚ ਪਹਿਲਾਂ ਨੌ ਗਿਆ ਸੀ ਤੇ ਇਹ ਰੋਟਾਵੇਟਰ ਆਪਣਾ ਦਸ ਫੁੱਟ ਆਇਆ। ਆ ਗਏ ਇੱਧਰ ਤੇ ਉਹ ਵੀ ਆ ਚੱਲਾ ਮਗਰ, ਕਰੋ ਚੈੱਕ, ਚੱਲਾ ਹੀ ਉਹ ਲੈ ਕੇ ਅੰਕਲ ਮੋਰੇ ਮੋਰੇ।
ਅੰਕਲ ਪਹਿਲਾਂ ਪਾਲਾ ਰੋੜੀ ਜਿਆਦੀ ਯਾਰ ਇੱਥੇ। ਪੈ ਗਿਆ ਫਰਕ, ਲੱਗ ਗਿਆ ਕਰਨ ਬਰੀਕ। ਤੇ ਇੱਧਰ ਆ ਵੀ ਝੋਟਾ, ਤੇ ਇਹਦਾ ਪਹਿਲਾਂ ਮੀਡੀਅਮ ਚੱਲੂਗਾ। ਇਹ ਖੱਤੇ 'ਚ ਰੋੜੀ ਜ਼ਿਆਦੀ ਆਪਣੇ, ਇਹ ਵੀ ਨਹੀਂ ਪਤਾ ਦੋਹਰ ਲਾਉਣੀ ਪੈ ਜਾਵੇ। ਵੇਖਦੇ ਕੀ ਹਿਸਾਬ ਕਿਤਾਬ ਬਣਦਾ। ਧੂੜ ਬਣਾਉਣ ਦੀ ਕੋਈ ਲੋੜ ਨਹੀਂ ਹੁੰਦੀ। ਉਧਰੋਂ ਨਿਬੜ ਗਿਆ ਕੰਮ, ਬਸ ਆਖਰੀ ਗੇੜਾ ਹੀ ਉਹ, ਤੇ ਲਾ ਕੇ ਚੱਲਦੇ ਮੋਟਰ ਵੱਲ ਨੂੰ। ਆਪਾਂ ਫੜ ਲਿਆ ਸੱਠ ਅੰਕਲ ਕੋਲੋਂ, ਉੱਦਾਂ ਹੀ ਮੈਂ ਕਿਹਾ ਚੱਲ ਮੈਂ ਲੈ ਕੇ ਜਾਣਾ ਸਵਾਦ ਨੂੰ, ਤੇ ਉਹ ਵੀ ਲੱਗੇ ਹੋਏ ਆਉਣ ਆਉਣਗੇ ਹੁਣ ਥੋੜ੍ਹੀ ਦੇਰ ਤੇ। ਸਕੂਟਰੀ ਆਪਾਂ ਆਪਣੇ ਵਾਲੀ ਅੰਕਲ ਨੂੰ ਫੜਾਤੀ ਵੀ ਚਲੋ ਬਈ। ਲਿਆ ਘੁਮਾ ਕੇ, ਆਪਾਂ ਪਹਿਲਾਂ ਹੀ ਖੜਾ ਕਰ ਆਂਦਾ ਸੀ ਉਹ ਉੱਥੇ। ਤੇ ਇਹਨੂੰ ਪੰਗਾ ਇਹ ਆ ਵੀ ਉੱਧਰੋਂ ਵਿੱਚ ਆਪਣਾ ਮੂਹਰੇ ਚਲਾ ਜਾਂਦਾ ਤੇ ਬਾਰਾਂ ਫੁੱਟਾ ਲੰਘਦਾ ਨੀਗਾ, ਥਾਂ ਥੋੜ੍ਹਾ ਥੋੜ੍ਹਾ ਜਿਹਾ ਹੀ ਫਰਕ ਆ, ਮਤਲਬ ਐਵੇਂ ਮਾੜਾ ਜਿਹਾ ਹੀ, ਤਾਂ ਕਰਕੇ ਫੇਰ ਘੁਮਾ ਕੇ ਲਿਆਉਣਾ ਪੈਂਦਾ ਸੜਕ ਦੇ ਉੱਪਰ ਦੀ, ਇਸ ਕਰਕੇ। ਤੇ ਬਾਕੀ ਹੁਣ ਗਾਂਹ ਕਰ ਦੇਣਾ ਆਪਾਂ ਇਹਦਾ ਇੱਧਰ ਦੀ ਲਾਂਘਾ ਪੂਰਾ ਓਕੇ। ਜੋ ਸ਼ੈੱਡ ਸ਼ੁੱਡ ਦਾ ਕੰਮ ਪੂਰਾ ਹੋ ਗਿਆ ਨਾ ਇੱਕ ਵਾਰ, ਫੇਰ ਉੱਥੋਂ ਦੀ ਲਾਂਘਾ ਪੂਰਾ ਕਰ ਦੇਣਾ ਆਪਾਂ। ਤੇ ਆਹ ਆਉਂਦਾ ਜੀ ਆਪਣਾ ਚਾਚਾ ਵੀ, ਅੰਕਲ ਲੈ ਆਇਆ ਵੀ ਸੱਠ ਆਪਣਾ, ਤੇ ਇੱਕ ਸੱਠ ਆ ਖੜਾ ਹੀ ਆਪਣਾ, ਇਹਦੇ ਵੀ ਵੱਡੇ ਟਾਇਰ ਪਾਤੇ। ਅੰਕਲ ਬੈਕ ਕਰਕੇ ਉਹਦੇ ਮਗਰ ਸਿੱਧਾ ਕਰ ਦੇ। ਤੇ ਉਧਰ ਨੱਬੇ ਖੜਾ ਹੀ ਆਪਣਾ, ਕਰਦੇ ਝੋਟੇ ਅੰਦਰ ਚਾਰੇ, ਕਰੋ ਚੈੱਕ। ਤੇ ਆ ਵੀ ਲਵਾ ਦੇਣਾ ਨਾਲ ਹੀ। ਚਲੋ ਵੀ ਇੱਥੇ ਪੱਠਿਆਂ ਵਾਲੀ ਰੇਹੜੀ ਖੜ ਜੂਗੀ। ਜਾਣ ਦੋ, ਜਾਣ ਦੋ, ਜਾਣ ਦੋ, ਚੱਲ ਚੱਲ ਚੱਲ, ਬਾ ਬਹੁਤ ਆ। ਗੇਟ ਲੱਗਦਾ ਹੋ ਗਿਆ ਆਪਣਾ, ਬਾ ਓਕੇ ਆ। ਗੈਰੇਜ 'ਚ ਖੜੇ ਹੋ ਗਏ। ਉਹ ਵੀ ਮਿੱਤਰੋ ਹੋ ਗਿਆ ਕੰਮ ਖਤਮ ਤੇ ਚੱਲਦੇ ਆਪਾਂ ਵੀ ਘਰੇ। ਤੇ ਚਲੋ ਠੀਕ ਆ ਵੀਰ ਜੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਸਾਰੇ ਵੀਰ ਜ਼ਰੂਰ ਕਰ ਦਿਓ। ਓਕੇ ਜੀ, ਧੰਨਵਾਦ ਜੀ, ਕੱਲ੍ਹ ਨੂੰ ਮਿਲਾਂਗੇ ਨਵੇਂ ਵਲੌਗ ਦੇ ਵਿੱਚ। Bye bye.
ਛੇਤੀ ਛੇਤੀ ਸਬਸਕ੍ਰਾਈਬ ਕਰੋ ਬਾਈ।